Tiwana Radio ਦੇ ਸਤਿਕਾਰਤ ਸਰੋਤਿਓ, ਲਓ ਆਪਣੇ ਨਾਲ ਇਸ ਵਕਤ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜ ਚੁੱਕੇ ਨੇ ਤੇ ਅੱਜ ਸੁਣਾ ਰਹੇ ਨੇ ਕਵਿਤਾ ਵੋਟਾਂ ਵਾਲੀ ਮੋਟਰ। ਸੈਣੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਸੈਣੀ
ਟਿਵਾਣਾ ਸਾਹਿਬ, ਅੱਜ ਦੀ ਤੁਕਬੰਦੀ ਉਹਨਾਂ ਸਿਆਸਤਦਾਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੀ ਗਈ ਹੈ ਜੀ, ਜਿਹੜੇ ਕਿ ਵੋਟਾਂ ਲੈ ਕੇ ਜੋ ਸੋਚਦੇ ਆ ਕਰਨ ਵਾਸਤੇ ਜਾਂ ਕਰਦੇ ਆ, ਜਾਂ ਵਿਜੀਲੈਂਸ ਜਾਂ ਈਡੀ ਦੀਆਂ ਫਾਈਲਾਂ ਦੇ ਵਿੱਚ ਉਹਨਾਂ ਤੇ ਐਲੀਗੇਸ਼ਨ ਆ ਜੀ।
ਹੂੰ ਹੂੰ
ਉਹਨਾਂ ਨੂੰ ਸੋਚਦੇ ਹੋਏ ਮੈਂ ਇਹ ਤੁਕਬੰਦੀ ਕੀਤੀ ਹੈ ਜੀ। ਇਹਦਾ ਟਾਈਟਲ ਹੈ ਜੀ ਕਿ ਵੋਟਾਂ ਵਾਲੀ ਮੋਟਰ।
ਜੀ, ਆਉਣ ਦਿਓ।
ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ ਪੰਮ ਪੰਮ।
ਹੂੰ ਹੂੰ
ਪਾਰਲੀਮੈਂਟ ਜਾਵਾਂਗੇ, ਵਿਧਾਨ ਸਭਾ ਜਾਵਾਂਗੇ, ਵੱਡੀਆਂ ਵੱਡੀਆਂ ਕੋਠੀਆਂ ਤੇ ਕਬਜ਼ੇ ਜਮਾਵਾਂਗੇ, ਸਹੂਲਤਾਂ ਦੇ ਨਾਮ ਤੇ ਇਲਾਜ ਵੀ ਕਰਾਵਾਂਗੇ।
ਹੂੰ ਹੂੰ
ਉਸਤਾਦ ਸਿਕੰਦਰ ਪਤਾ ਲੱਗੂ ਜਦੋਂ ਪੈ ਗਿਆ ਕੋਈ ਕੰਮ। ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ ਪੰਮ ਪੰਮ।
ਜੀ।
ਟਾਇਲਾਂ ਦੀਆਂ ਆਪਣੀਆਂ ਫੈਕਟਰੀਆਂ ਲਗਾਵਾਂਗੇ, ਪਿੰਡ ਪਿੰਡ ਵਿੱਚ ਟਾਇਲ ਵੀ ਪਹੁੰਚਾਵਾਂਗੇ।
ਜੀ।
ਸਰਕਾਰੀ ਗ੍ਰਾਂਟ ਨੂੰ ਚੂਨਾ ਵੀ ਲਾਵਾਂਗੇ, ਦਿਖਾਵਾਂਗੇ ਸੱਤਾ ਵਾਲਾ ਦਮ। ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ
ਪੰਮ ਪੰਮ ਪੰਮ। ਜੀ।
ਦਰਖਤ ਲਗਾਵਾਂਗੇ, ਟਰੀ ਗਾਰਡ ਵੀ ਬਣਾਵਾਂਗੇ, ਗਿਣਤੀ ਦੇ ਵਿੱਚ ਥੋੜੇ ਵੱਧ ਦਿਖਾਵਾਂਗੇ।
ਘੋਟਾਲਾ
ਛੋਟੀ ਛੋਟੀ ਕਰਕੇ ਮੋਟੀ ਕੁੰਡੀ ਲਾਵਾਂਗੇ।
ਜੀ।
ਹਿੱਸਾ ਪੱਤੀ ਪੂਰਾ ਨਾ ਲੈਣਾ ਆਪਾਂ ਕੰਮ।
ਜੀ।
ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ ਪੰਮ ਪੰਮ।
ਜੀ, ਬਹੁਤ ਖੂਬ।
SHO ਲਵਾਵਾਂਗੇ ਤੇ ਰੋਬ ਜਮਾਵਾਂਗੇ, ਜਿਹੜਾ ਅੜੂ ਉਹਦੀ ਫੈਂਟੀ ਵੀ ਲਵਾਵਾਂਗੇ।
ਜੀ।
ਮਾਈਨਿੰਗ ਕਰਾਵਾਂਗੇ ਤੇ ਨੋਟ ਕਮਾਵਾਂਗੇ, ਸਾਡੇ ਅੱਗੇ ਅੜੇ ਐਸਾ ਕਿਹੜਾ ਪਿਆ ਜੰਮ। ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ ਪੰਮ ਪੰਮ।
ਜੀ।
ਕਬਜ਼ੇ ਕਰਾਵਾਂਗੇ ਤੇ ਹਿੱਸੇ ਵੀ ਪਵਾਵਾਂਗੇ, ਬਦਲੀਆਂ ਕਰਾਵਾਂਗੇ ਤੇ ਮਾਲ ਕਮਾਵਾਂਗੇ, ਨਸ਼ੇ ਵੀ ਵਿਕਾਵਾਂਗੇ ਤੇ ਮਨ ਪਰਚਾਵਾਂਗੇ, ਪਾਕਿਸਤਾਨ ਤੋਂ ਆਪਣਾ ਮਿੱਤਰ ਬੁਲਾਵਾਂਗੇ।
ਕਿਆ ਬਾਤ ਹੈ।
ਮਹਿਲਾਂ 'ਚ ਹੋਊ ਹਰ ਦਮ ਛਮ ਛਮ ਛਮ। ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ ਪੰਮ ਪੰਮ।
ਜੀ।
ਮੋਰਚੇ ਲਵਾਵਾਂਗੇ ਤੇ ਜਾਮ ਵੀ ਲਵਾਵਾਂਗੇ, ਧਰਮ ਦੇ ਨਾਮ ਤੇ ਕੱਟੜਤਾ ਵਧਾਵਾਂਗੇ, ਹਰ ਪਲ ਪੰਥ ਨੂੰ ਖਤਰਾ ਬਤਾਵਾਂਗੇ, ਦੰਗੇ ਵੀ ਕਰਾਵਾਂਗੇ ਤੇ ਮੁੰਡੇ ਵੀ ਮਰਾਵਾਂਗੇ, ਰੋਕ ਲਵੋ ਜਿਸ ਵਿੱਚ ਹੋਵੇ ਪੂਰਾ ਦਮ।
ਜੀ।
ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ ਪੰਮ ਪੰਮ।
ਬਹੁਤ ਖੂਬ।
ਪਾਲਿਸੀ ਬਣਾਵਾਂਗੇ ਤੇ ਕਮਿਸ਼ਨ ਵੀ ਵਧਾਵਾਂਗੇ। ਜੇ ਨਾ ਮਿਲਿਆ ਬਹੁਮਤ ਤਾਂ ਪਾਸ ਵੀ ਕਰਾਵਾਂਗੇ। ਦਲਾਲੀ ਆਪਾਂ ਰਲ ਮਿਲ ਬੈਠ ਕੇ ਹੀ ਖਾਵਾਂਗੇ। ਸਾਡਾ ਕਾਮ ਬੋਲਤਾ ਅਖਬਾਰ 'ਚ ਛਪਾਵਾਂਗੇ।
ਹੂੰ ਹੂੰ
ਸੈਣੀ ਐਵੇਂ ਭੌਂਕਦਾ, ਹੋਰ ਨਾ ਕੋਈ ਕੰਮ, ਇਹਨਾਂ ਵੋਟਾਂ ਵਾਲੀ ਮੋਟਰ ਚੱਲੀ ਪੰਮ ਪੰਮ ਪੰਮ। Thank you sir, ਮਿਹਰਬਾਨੀ ਜੀ, ਮਿਹਰਬਾਨੀ।
Very good. ਬਹੁਤ ਵਧੀਆ, ਤਾਂ ਬੱਚਿਆਂ ਵਾਲੀ ਪੋਇਮ ਹੀ ਸੁਣਾ ਦਿੱਤੀ ਨਾਲੇ, ਹੈ ਨਾ? Very good,
ਜੀ ਜੀ, ਮੈਂ ਚਾਹੁੰਦਾ ਹੀ ਸੀ ਵੀ ਬੱਚਿਆਂ ਦੇ ਮੂੰਹ ਤੇ ਚੜ੍ਹਨੀ ਚਾਹੀਦੀ ਹੈ ਜੀ।
very good, very good. ਬਹੁਤ ਖੂਬ ਸੈਣੀ ਸਾਹਿਬ, thank you,
Grateful sir, thank you ਜੀ।
ਮਿਹਰਬਾਨੀ। ਲਓ ਦੋਸਤੋ, ਇਹ ਸਨ ਆਪਣੇ ਸਤਿਕਾਰਤ ਸਰੋਤੇ ਐਡਵੋਕੇਟ ਰਾਜਨ ਸੈਣੀ ਸਾਹਿਬ ਦਸੂਹੇ ਤੋਂ ਜੁੜੇ ਸਨ। ਸੋ ਕਿਸੇ ਕਿਸੇ ਤਰ੍ਹਾਂ ਦੇ ਟਰੀ ਗਾਰਡਨਾਂ ਦੇ, ਦਰਖਤਾਂ ਦੇ, ਰੇਤਿਆਂ ਦੇ, ਸਭ ਕਾਸ਼ਾਂ ਦੇ ਘੁਟਾਲਿਆਂ 'ਤੇ ਨਜ਼ਰ ਮਾਰੀ ਉਹਨਾਂ ਨੇ ਆਪਣੇ ਕਾਮਈ ਅੰਦਾਜ਼ ਦੇ ਵਿੱਚ। ਅਤੇ ਇਹਨਾਂ ਦੇ ਕਵੀ ਗਾਈਡ ਨੇ ਸਿਕੰਦਰ ਸਿੰਘ ਔਜਲਾ US ਤੋਂ। ਸੋ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਅੱਗੇ ਸ਼ੇਅਰ ਤੇ ਸਾਂਝੀ ਕਰ ਦਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਆਪਣੀ ਲਾਈਵ ਮੁਲਾਕਾਤ ਤੁਹਾਡੇ ਨਾਲ ਹੁੰਦੀ ਹੈ। ਅਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਅਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਆਪਣਾ ਨੰਬਰ ਪਟਿਆਲਾ ਸਟੂਡੀਓ ਦਾ 98763 09655।